ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ guru nanak dev ji ਆਪਣੀ ਪਹਿਲੀ ਉਦਾਸੀ ਦੌਰਾਨ ਜਗਨਨਾਥਪੁਰੀ ਪਹੁੰਚਦੇ ਹਨ, ਸੱਚੀ ਆਰਤੀ ਦਾ ਗਿਆਨ ਕਰਵਾਉਂਦੇ ਹਨ। ਇੱਥੋਂ ਕਟਕ, ਗੰਜਾਮ, ਕਾਂਚੀਪੁਰਮ ਆਦਿ ਨਗਰਾਂ ਤੋਂ ਹੁੰਦੇ ਹੋਏ ਗੰਟੂਰ ਪਹੁੰਚਦੇ ਹਨ। ਗੰਟੂਰ ਵਿਖੇ ਸੱਚ ਧਰਮ ਦਾ ਉਪਦੇਸ਼ ਦ੍ਰਿੜ ਕਰਵਾ ਕੇ ਅੱਜ ਕੱਲ੍ਹ ਦਾ ਜੋ ਮਦਰਾਸ ਦਾ ਇਲਾਕਾ ਹੈ, ਇਸ ਇਲਾਕੇ ਵਿੱਚ ਪਹੁੰਚਦੇ ਹਨ। ਕਾਂਚੀਪੁਰਮ, ਜਿਸ ਨੂੰ ਕਾਂਜੀ ਜਾਂ ਕਾਂਚੀ ਵੀ ਆਖਦੇ ਹਨ, ਅੱਜ ਕੱਲ੍ਹ ਚੰਗਲਪੱਟ ਜ਼ਿਲ੍ਹੇ ਵਿੱਚ ਹੈ, ਮਦਰਾਸ ਤੋਂ ਪੰਤਾਲੀ ਮੀਲ ਦੱਖਣ ਵੱਲ। ਕਾਂਚੀਪੁਰਮ ਹਿੰਦੂ ਧਰਮ ਦੀਆਂ ਸੱਤ ਪੁਰੀਆਂ ਵਿੱਚੋਂ ਇੱਕ ਹੈ। ਹਿੰਦੂ ਵਿਸ਼ਵਾਸ ਅਨੁਸਾਰ ਇਹਨਾਂ ਪੁਰੀਆਂ ਵਿੱਚ ਸਰੀਰ ਤਿਆਗਣ ਤੇ ਮੁਕਤੀ ਮਿਲਦੀ ਹੈ। ਇਸ ਸ਼ਹਿਰ ਵਿੱਚ ਚੀਨੀ ਸੈਲਾਨੀ ਹਿਊਨ ਸਾਂਗ ਸੱਤਵੀਂ ਸਦੀ ਵਿੱਚ ਆਇਆ ਸੀ ਤੇ ਉਸ ਦੇ ਲਿਖਣ ਮੁਤਾਬਕ ਜੈਨੀਆਂ ਦੀ ਗਿਣਤੀ ਬੋਧੀਆਂ ਤੇ ਬ੍ਰਾਹਮਣਾਂ ਦੇ ਬਰਾਬਰ ਸੀ। Guru nanak dev ji Kanchipuram ਤੋਂ ਦੋ ਮੀਲ ਦੱਖਣ ਵੱਲ ਤ੍ਰਿਪੁਰਾਰਤੀ ਕੁਮਰਮ ਨਗਰ ਦੇ ਵਿੱਚ ਪਹੁੰਚਦੇ ਹਨ, ਜਿੱਥੇ ਜੈਨੀਆਂ ਦਾ ਬਹੁਤ ਪੁਰਾਣਾ ਮੰਦਰ ਸੀ ਤੇ ਉਸ ਮੰਦਰ ਦਾ ਪੁਜਾਰੀ ਅਨਵੀ ਨਾਮ ਦਾ ਸਰੇਵੜਾ ਸੀ। ਵਲੈਤ ਵਾਲੀ ਜਨਮ ਸਾਖੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਮਿਲਦਾ ਹੈ, ਤਬ ਇੱਕ ਸਰੇਵੜੇ ਕਾ ਮਠ ਥਾ, ਉਸਕੀ ਲੋਕ ਬਹੁਤ ਪੂਜਾ ਕਰੇ। ਤਬ ਉਸ ਸੁਣਿਆ ਜੋ ਗੁਰੂ ਆਇਆ ਹੈ, ਤਾਂ ਉਹ ਆਪਣੇ ਸਿੱਖ ਮੇਲ ਕਰਕੇ ਲੈ ਆਇਆ। ਆਏ ਦਰ ਕੇ ਬਾਹਰ ਬਾਹਰ ਵਿਛਾਵਣ ਕੀਤਾ, ਬਾਹਰ ਬੈਠਾ। ਅਰ ਗੁਰੂ ਜੋਗ ਆਖ ਭੇਜਿਓਸ ਜੋ ਬਾਹਰ ਆਓ। ਤਬ ਗੁਰੂ ਬਾਬਾ ਬਾਹਰ ਆਇਆ। ਤਦੋਂ ਅਨਵੀ ਸਰੇਵੜੈ ਪੁੱਛਿਆ ਗੁਰੂ ਬਾਬੇ ਜੋਗ, ਜੋ ਤੂੰ ਅੰਨ ਨਵਾਂ ਪੁਰਾਣਾ ਖਾਵਤਾ ਹੈ ਅਤੇ ਚਣੇ ਭੂਨੇ ਖਾਵਤਾ ਹੈ ਅਤੇ ਪਾਣੀ ਠੰਡਾ ਪੀਵਤਾ ਹੈ, ਬਿਨ ਛਾਣਿਆ ਬਾਣ ਚੂਣ ਚੂਣ ਖਾਤਾ ਹੈ ਅਤੇ ਗੁਰੂ ਕਹਾਉਂਦਾ ਹੈ, ਸੋ ਤੈਂ ਕਿਆ ਗੁਣ ਪਾਇਆ ਹੈ ਜੋ ਨਿਤਾ ਪ੍ਰਤੀ ਜੀਵ ਮਾਰਦਾ ਹੈ? ਗੁਰੂ ਜੀ ਨੇ ਉਸ ਨੂੰ ਗੁਰਮਤਿ ਮਾਰਗ ਦ੍ਰਿੜ ਕਰਵਾਇਆ, ਸਮਝਾਇਆ ਕਿ ਜੀਆਂ ਨੂੰ ਮਾਰਨ ਤੇ ਜਿਵਾਲਣ ਵਾਲਾ ਪਰਮਾਤਮਾ ਆਪ ਹੈ। ਉਸ ਤੋਂ ਬਿਨਾਂ ਜੀਵਾਂ ਨੂੰ ਕੋਈ ਜਿੰਦਾ ਨਹੀਂ ਰੱਖ ਸਕਦਾ ਤੇ ਨਾ ਹੀ ਕੋਈ ਮਾਰ ਸਕਦਾ। ਜੀਵ ਹਿੰਸਾ ਦੇ ਵਹਿਣ ਵਿੱਚ ਵਹਿ ਕੇ ਕਿਰਤ ਕਮਾਈ ਛੱਡ ਕੇ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੁੰਦੀ। ਗੁਰੂ ਸਾਹਿਬ ਨੇ ਅਣਵੀ ਸਰੇਵੜੇ ਨੂੰ ਕਈ ਦ੍ਰਿਸ਼ਟਾਂਤ ਦੇ ਕੇ ਸਮਝਾਇਆ ਕਿ ਜੈਨ ਮਤ ਦੀ ਵਿਚਾਰਧਾਰਾ ਬਿਲਕੁਲ ਗਲਤ ਹੈ, ਗੁਰਮਤਿ ਮਾਰਗ ਹੀ ਲੋਕਾਈ ਲਈ ਕਲਿਆਣਕਾਰੀ ਹੈ। ਗੁਰੂ ਜੀ ਨੇ ਜੋ ਵਿਚਾਰ ਅਣਵੀ ਸਰੇਵੜੇ ਨੂੰ ਸਮਝਾਉਣ ਵਾਸਤੇ ਪ੍ਰਗਟ ਕੀਤੇ ਸਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੁਭਾਈਮਾਨ ਹਨ। ਹੁਣ ਜਦੋਂ ਅਸੀਂ ਜੈਨੀਆਂ ਦੇ ਮਤ ਦੀ ਮਰਜ਼ਾਦਾ ਦੇਖਦੇ ਹਾਂ ਤੇ ਜੈਨੀ ਪ੍ਰਚਾਰਕ ਬਣਨ ਲੱਗਿਆਂ ਉਹਨਾਂ ਦੇ ਸਿਰ ਦੇ ਵਾਲ ਇੱਕ ਇੱਕ ਕਰਕੇ ਪੁੱਟੇ ਜਾਂਦੇ ਹਨ ਤੇ ਵਾਲ ਪੁੱਟਣ ਵਾਲਾ ਹੱਥਾਂ ਨੂੰ ਸੁਆਹ ਲਾ ਲਾ ਕੇ ਇਹ ਵਾਲ ਪੁੱਟਦਾ ਹੈ ਤੇ ਫਿਰ ਜਦੋਂ ਇਹ ਵਾਲ ਸਾਰੇ ਪੁੱਟੇ ਜਾਂਦੇ ਹਨ ਤੇ ਉਹ ਮੁੰਨੀ ਭੇਡ ਦੀ ਤਰ੍ਹਾਂ ਲੱਗਦਾ ਹੈ। ਇਸ ਤੋਂ ਇਲਾਵਾ ਇਹ ਜੈਨੀ ਜਿਹੜੇ ਹਨ, ਆਪਣੇ ਪਖਾਨੇ ਨੂੰ ਲੱਕੜੀ ਦੇ ਨਾਲ ਜਾਂ ਤੀਲੇ ਦੇ ਨਾਲ ਫਰੋਲ ਦਿੰਦੇ ਹਨ, ਜਿਸ ਕਰਕੇ ਇਹ ਗੰਦੀ ਹਵਾ ਭੜਾਸ ਆਪਣੇ ਅੰਦਰ ਲੈਂਦੇ ਹਨ। ਇਸ ਤੋਂ ਇਲਾਵਾ ਇਹ ਪਾਣੀ ਵਰਤਣ ਤੋਂ ਵੀ ਸੰਕੋਚ ਕਰਦੇ ਹਨ, ਕਿਉਂਕਿ ਇਹਨਾਂ ਨੂੰ ਵਹਿਮ ਭਰਮ ਹੈ ਕਿ ਪਾਣੀ ਦੇ ਵਿੱਚ ਜੀਵ ਹੁੰਦੇ ਹਨ ਤੇ ਜੀਵ ਮਰ ਜਾਣਗੇ। ਇਹ ਮਾਤਾ ਪਿਤਾ ਵਾਲਾ ਕੰਮ ਛੱਡ ਕੇ ਤੇ ਵਿਹਲੇ ਸਿਰ ਸੁੱਟ ਕੇ ਬੈਠੇ ਰਹਿੰਦੇ ਹਨ। ਸਤਿਗੁਰੂ ਜੀ ਨੇ ਬਚਨ ਕਹੇ, ਸਿਰ ਖੁਹਾਏ ਪੀਐ ਮਲਵਾਣੀ, ਜੂਠਾ ਮੰਗ ਮੰਗ ਖਾਹੀ, ਫੋਲ ਫਦੀਹਤ ਮੁਖ ਲੈਣ ਭੜਾਸਾ, ਪਾਣੀ ਦੇਖ ਸੰਗਾਹੀ, ਭੇਡਾਂ ਵਾਂਗੀ ਸਿਰ ਖੁਹਾਇਨ, ਭਰੀਅਨ ਹੱਥ ਸੁਆਹੀ, ਮਾਊ ਪਿਓ ਕਿਰਤ ਗਵਾਇਨ, ਟੱਬਰ ਰੋਵਣ ਤਾਹੀ। ਜੈਨੀ ਲੋਕ ਹਿੰਦੂ ਮਤ ਦੇ ਕਰਮ ਕਾਂਡ ਵੀ ਨਹੀਂ ਕਰਦੇ। ਇਹਨਾਂ ਦਾ ਵੱਖਰਾ ਹੀ ਮਤ ਹੈ ਤੇ ਵੱਖਰਾ ਹੀ ਨਿਹਚਾ ਹੈ। ਨਾ ਇਹ ਪੰਡਤਾਂ ਦੀ ਮਰਜ਼ਾਦਾ ਅਨੁਸਾਰ ਪਿੰਡ ਪਰਾਉਂਦੇ ਹਨ, ਨਾ ਪੱਤਲ ਆਦਿਕ ਮੰਨਦੇ ਹਨ, ਨਾ ਕਿਰਿਆ ਨਾ ਦੀਵਾ ਕਰਦੇ ਹਨ। ਨਾ ਇਹ ਹਿੰਦੂ ਮਤ ਦੇ ਅਠਾਹਠ ਤੀਰਥਾਂ ਤੇ ਜਾਂਦੇ ਹਨ, ਨਾ ਇਹ ਬ੍ਰਾਹਮਣ ਨੂੰ ਅੰਨ ਖਵਾਉਂਦੇ ਹਨ। ਹਮੇਸ਼ਾ ਗੰਦੇ ਰਹਿੰਦੇ ਹਨ ਤੇ ਮੱਥੇ ਤੇ ਟਿੱਕੇ ਲਾਉਂਦੇ ਹਨ। ਸਦਾ ਧੌਣ ਸੁੱਟ ਕੇ ਬੈਠਦੇ ਹਨ, ਜਿਵੇਂ ਕਿਸੇ ਦੇ ਮਰਨ ਤੇ ਸੋਗ ਵਿੱਚ ਮੁਕਾਣੀ ਗਏ ਹੋਣ।
ਕਿਸੇ ਸਤਸੰਗ ਆਦਿ ਵਿੱਚ ਵੀ ਨਹੀਂ ਜਾਂਦੇ। ਲੱਕ ਨਾਲ ਪਿਆਲੇ ਬੰਨ੍ਹੀ ਰੱਖਦੇ ਹਨ, ਹੱਥਾਂ ਵਿੱਚ ਸੂਤਰ ਦੇ ਝਾੜੂ ਝਾੜੂ ਫੜੀ ਫਿਰਦੇ ਹਨ, ਇੱਕ ਦੂਜੇ ਦੇ ਪਿੱਛੇ ਕਤਾਰ ਵਿੱਚ ਤੁਰਦੇ ਹਨ। ਨਾ ਇਹਨਾਂ ਦੀ ਜੋਗੀਆਂ ਵਾਲੀ ਰਹੁ ਰੀਤ ਹੈ, ਨਾ ਜੰਗਮਾਂ ਵਾਲੀ ਅਤੇ ਨਾ ਹੀ ਕਾਜੀ ਮੌਲਵੀਆਂ ਵਾਲੀ। ਰੱਬ ਵੱਲੋਂ ਹੀ ਖੁੰਝੇ ਭਟਕਦੇ ਫਿਰਦੇ ਹਨ। ਸਤਿਗੁਰੂ ਜੀ ਦੇ ਬਚਨ ਮਿਲਦੇ ਹਨ, ਉਹਨਾਂ ਪਿੰਡ ਨਾ ਪਤਲ ਕਿਰਿਆ, ਨਾ ਦੀਵਾ ਮੂਏ ਕਿਥਾਉ ਪਾਹੀ, ਅੱਠ ਸੱਠ ਤੀਰਥ ਦੇਣ ਨਾ ਢੋਈ, ਬ੍ਰਾਹਮਣ ਅੰਨ ਨਾ ਖਾਹੀ, ਸਦਾ ਕੁਚੀਲ ਰਹੇ ਦਿਨ ਰਾਤੀ, ਮੱਥੇ ਟਿੱਕੇ ਨਾਹੀ, ਚੁੰਡੀ ਪਾਏ ਬਹਿਣ ਨਿਤ ਮਰਣੈ, ਦਰ ਦੀਵਾਨ ਨਾ ਜਾਹੀ, ਲੱਕੀਂ ਕਾਸੇ ਹੱਥੀਂ ਫੁੰਮਣ, ਅੱਗੋਂ ਪਿਛੀ ਜਾਹੀ। ਨਾ ਹੋਏ ਜੋਗੀ, ਨਾ ਹੋਏ ਜੰਗਮ, ਨਾ ਹੋਏ ਕਾਜੀ ਮੁੱਲਾ, ਦਹੀਂ ਵਿਗੋਏ ਫਿਰੇ ਵਿਗੁੱਤੇ, ਪਿੱਟਾ ਵਤੈ ਗੱਲਾਂ। ਸਤਿਗੁਰੂ ਜੀ ਨੇ ਸਮਝਾਇਆ ਕਿ ਜੀਵਾਂ ਨੂੰ ਮਾਰਨ ਤੇ ਜਿਵਾਲਣ ਵਾਲਾ ਪ੍ਰਭੂ ਆਪ ਹੀ ਹੈ ਅਤੇ ਪ੍ਰਭੂ ਤੋਂ ਬਿਨਾਂ ਕੋਈ ਹੋਰ ਇਹਨਾਂ ਨੂੰ ਜਿਉਂਦਾ ਰੱਖ ਨਹੀਂ ਸਕਦਾ। ਸਤਿਗੁਰੂ ਜੀ ਦੇ ਬਚਨ ਹਨ, ਜੀਆਂ ਮਾਰ ਜਿਵਾਲੇ ਸੋਈ, ਅਵਰ ਨਾ ਕੋਈ ਰੱਖੈ। ਜੀਵ ਹਿੰਸਾ ਦੇ ਵਹਿਣ ਵਿੱਚ ਵਹਿ ਕੇ, ਕਿਰਤ ਕਮਾਈ ਛੱਡ ਕੇ ਇਹ ਦਾਨ, ਸੇਵਾ ਅਤੇ ਇਸ਼ਨਾਨ, ਸਫਾਈ ਆਦਿ ਤੋਂ ਵਾਂਝੇ ਰਹਿੰਦੇ ਹਨ। ਸੁਆਹ ਪਵੇ ਇਹੋ ਜਿਹੇ ਸਿਰ ਖੁੱਥਿਆਂ ਦੇ ਸਿਰ ਵਿੱਚ। ਸਤਿਗੁਰੂ ਜੀ ਦੇ ਬਚਨ ਹਨ, ਦਾਨੋ ਤੈ ਇਸ਼ਨਾਨੋ ਵੰਝੈ, ਭਸ ਪਈ ਸਿਰ ਖੁੱਥੈ। ਸੋ ਹਿੰਦੂ ਇਤਿਹਾਸ ਦੇ ਅਨੁਸਾਰ ਪਾਣੀ ਦੀ ਬੜੀ ਮਹੱਤਤਾ ਹੈ। ਦੈਂਤਾਂ ਤੇ ਦੇਵਤਿਆਂ ਨੇ ਸੁਮੇਰ ਪਰਬਤ ਦੀ ਮਧਾਣੀ ਬਣਾ ਕੇ ਸਮੁੰਦਰ ਨੂੰ ਰਿੜਕ ਕੇ ਚੌਦਾਂ ਰਤਨ ਪੈਦਾ ਕੀਤੇ। ਅਠਾਹਠ ਤੀਰਥ ਜਿਨ੍ਹਾਂ ਨੂੰ ਦੇਵਤਿਆਂ ਨੇ ਥਾਪਿਆ ਸੀ, ਉਹ ਵੀ ਸਾਰੇ ਪਾਣੀ ਦੇ ਕੰਢਿਆਂ ਦੇ ਹਨ ਤੇ ਜਿੱਥੇ ਉਹਨਾਂ ਦੇ ਪੁਰਬ ਮੇਲੇ ਲੱਗਦੇ ਹਨ। ਸੋ ਸਤਿਗੁਰੂ ਜੀ ਦੇ ਬਚਨ ਮਿਲਦੇ ਹਨ, ਪਾਣੀ ਵਿੱਚੋਂ ਰਤਨ ਉਪੰਨੇ, ਮੇਰ ਕੀਆ ਮਧਾਣੀ, ਅੱਠ ਸੱਠ ਤੀਰਥ ਦੇਵੀ ਥਾਪੇ, ਪੂਰਬੀ ਲੱਗੇ ਬਾਣੀ। ਸੋ ਜਿਨ੍ਹਾਂ ਧਰਮਾਂ ਦੀ ਫਿਲਾਸਫੀ ਵਿੱਚ ਬਹੁਤੀ ਤੱਤ ਵਾਲੀ ਚੀਜ਼ ਨਜ਼ਰ ਨਹੀਂ ਆਉਂਦੀ, ਉਹ ਵੀ ਨਹਾ ਕੇ ਨਮਾਜ਼ ਪੜ੍ਹਦੇ ਹਨ ਜਾਂ ਨਹਾ ਕੇ ਹੀ ਪੂਜਾ ਕਰਦੇ ਹਨ। ਸੁਚੱਜੇ ਮਨੁੱਖ ਨਿਤ ਇਸ਼ਨਾਨ ਕਰਦੇ ਹਨ। ਜੀਵਨ ਤੋਂ ਮਰਨ ਤੱਕ ਸਾਰੀ ਉਮਰ ਹੀ ਮਨੁੱਖ ਦੀ ਸਵੱਛ ਹਾਲਤ ਤਾਂ ਹੀ ਰਹਿ ਸਕਦੀ ਹੈ ਜੇ ਇਸ਼ਨਾਨ ਕਰੇ। Guru nanak dev ji ਫਰਮਾਉਂਦੇ ਹਨ ਕਿ ਸਿਰ ਖੁੱਥੇ ਅਜਿਹੇ ਉਲਟੇ ਰਾਹ ਪਏ ਹਨ ਕਿ ਇਹਨਾਂ ਨੂੰ ਇਸ਼ਨਾਨ ਵਾਲੀ ਗੱਲ ਚੰਗੀ ਹੀ ਨਹੀਂ ਲੱਗਦੀ। ਪਾਣੀ ਦੀਆਂ ਹੋਰ ਕਈ ਬਰਕਤਾਂ ਹਨ। ਮੀਂਹ ਪਿਆਂ ਸਭ ਜੀਵਾਂ ਦੇ ਅੰਦਰ ਖੁਸ਼ੀ ਪੈਦਾ ਹੁੰਦੀ ਹੈ। ਜੀਵਾਂ ਦਾ ਜੀਵਨ ਹੀ ਪਾਣੀ 'ਤੇ ਨਿਰਭਰ ਹੈ। ਸਤਿਗੁਰੂ ਜੀ ਦੇ ਬਚਨ ਹਨ, ਪਾਣੀ ਅੱਠ ਸੱਠ ਤੀਰਥ ਦੇਵੀ ਥਾਪੇ, ਪੁਰਬੀ ਲੱਗਿਆ ਬਾਣੀ, ਨਾਏ ਨਿਵਾਜਾ ਨਾਤੈ ਪੂਜਾ, ਨਾਵਣ ਸਦਾ ਸੁਜਾਣੀ, ਮੋਇਆਂ ਜੀਵੰਦਿਆਂ ਗਤ ਹੋਵੈ ਜਾਂ ਸਿਰ ਪਾਈਐ ਪਾਣੀ, ਨਾਨਕ ਸਿਰ ਖੁੱਤੇ ਸ਼ੈਤਾਨੀ, ਇਹਨਾਂ ਗਲ ਨਾ ਪਾਣੀ। ਮੁੱਠੈ ਹੋਇਆਂ ਹੋਏ ਬਿਲਾਵਲ, ਜੀਆਂ ਜੁਗਤ ਸਮਾਣੀ, ਮੁੱਠੇ ਅੰਨ ਕਮਾਦ ਕਪਾਹ, ਸਭ ਸਹਿ ਪੜਦਾ ਹੋਵੈ। ਮੀਂਹ ਜਦੋਂ ਪੈਂਦਾ ਹੈ ਤੇ ਘਾਹ ਉੱਗਦਾ ਹੈ, ਗਾਈਆਂ ਘਾਹ ਚਰਦੀਆਂ ਹਨ ਤੇ ਦੁੱਧ ਦਿੰਦੀਆਂ ਹਨ। ਮੁੱਠੇ ਘਾਹ ਚਰੇ ਨਿਤ ਸੁਰਹੀ, ਸਾਹ ਧਨ ਦਹੀਂ ਵਿਲੋਈਐ। ਉਸ ਦੁੱਧ ਤੋਂ ਬਣਿਆ ਦਹੀਂ ਘਰ ਵਿੱਚ ਇਸਤਰੀਆਂ ਰਿੜਕਦੀਆਂ ਹਨ ਤੇ ਘਿਓ ਨਿਕਲਦਾ ਹੈ। ਇੱਥੋਂ ਤੱਕ ਕਿ ਉਸ ਘਿਓ ਨਾਲ ਹੀ ਬ੍ਰਾਹਮਣ ਜਿਹੜਾ ਹੈ ਹੋਮ ਜੱਗ, ਪੂਜਾ ਆਦਿ ਕਰਮ ਕਰਦੇ ਹਨ। ਤਿਤ ਘੇ ਹੋਮ ਜੱਗ ਸਦ ਪੂਜਾ, ਪਇਆਂ ਕਾਰਜ ਸੋਹੈ। ਹਰ ਪਕਵਾਨ ਵਿੱਚ ਘਿਓ ਵਰਤਦੇ ਹਨ ਤਾਂ ਹੀ ਉਹ ਚੰਗਾ ਲੱਗਦਾ ਹੈ। ਫਿਰ ਸਤਿਗੁਰੂ ਜੀ ਨੇ ਸਮਝਾਇਆ, ਗੁਰੂ ਸਮੁੰਦ ਨਦੀ ਸਭ ਸਿੱਖੀ, ਨਾਤੈ ਜਿਤ ਵਡਿਆਈ, ਨਾਨਕ ਜੇ ਸਿਰ ਖੁੱਥੇ ਨਾਵਣ ਨਾਹੀ, ਤਾਂ ਸੱਤ ਚੱਟੇ ਸਿਰ ਛਾਈ। ਇਹ ਸਿਰ ਖੁੱਥੇ ਜਿਹੜੇ ਹਨ ਨਹਾਉਂਦੇ ਨਹੀਂ, ਇਹਨਾਂ ਦੇ ਸਿਰ ਦੇ ਵਿੱਚ ਸੱਤ ਫੂਕਾਂ ਸੁਆਹ ਦੀਆਂ ਪੈਣੀਆਂ ਚਾਹੀਦੀਆਂ ਹਨ। ਸੋ ਗੁਰੂ ਸਾਹਿਬ ਜੀ ਦੀਆਂ ਅਕੱਟ ਦਲੀਲਾਂ ਦਾ ਅਣਬੀ ਸਰੇਵੜੇ ਦੇ ਕੋਲ ਕੋਈ ਜਵਾਬ ਨਹੀਂ ਸੀ। ਉਸ ਉੱਤੇ ਗੁਰੂ ਸਾਹਿਬ ਦੇ ਉਪਦੇਸ਼ਾਂ ਦਾ ਇੰਨਾ ਪ੍ਰਭਾਵ ਪਿਆ, ਇੰਨਾ ਪ੍ਰਭਾਵ ਪਿਆ ਕਿ ਉਸਨੇ ਜੈਨ ਮਤ ਛੱਡ ਕੇ ਤੇ ਗੁਰੂ ਦੀ ਸਿੱਖੀ ਧਾਰਨ ਕਰਕੇ ਗੁਰੂ ਦਾ ਸਿੱਖ ਬਣ ਕੇ ਗੁਰੂ ਦੱਸੇ ਮਾਰਗ ਤੇ ਚੱਲਣ ਦਾ ਪ੍ਰਣ ਕਰ ਲਿਆ। ਗੁਰੂ ਸਾਹਿਬ ਨੇ ਉਸ ਨੂੰ ਗੁਰਮਤਿ ਸਮਝਾ ਕੇ ਤੇ ਦ੍ਰਿੜ ਕਰਵਾ ਕੇ ਉਸ ਇਲਾਕੇ ਦਾ ਪ੍ਰਚਾਰਕ ਨਿਯਤ ਕਰ ਦਿੱਤਾ। ਭਾਈ ਅਣਬੀ ਨੇ ਆਪਣੇ ਸਾਰੇ ਜਿੰਨੇ ਜੈਨੀ ਸ਼ਰਧਾਲੂ ਸਨ, ਉਹਨਾਂ ਨੂੰ ਸਾਰਿਆਂ ਨੂੰ Guru nanak dev ji ਦੇ ਸਿੱਖ ਬਣਾ ਦਿੱਤਾ। ਸੋ ਇਹ ਹੈ Guru nanak dev ji ਦੀ ਕਰਾਮਾਤ। ਜਿੱਥੇ ਵੀ Guru nanak dev ji ਜਾਂਦੇ ਸਨ, ਉਹ ਗੁਰੂ ਸ਼ਬਦ ਦੇ ਦੁਆਰਾ ਸ਼ਬਦ ਜਿੱਤੀ ਸਿੱਧ ਮੰਡਲੀ ਸ਼ਬਦ ਦੇ ਦੁਆਰਾ ਉਹ ਫਤਿਹ ਪਾਉਂਦੇ ਸਨ। ਚਾਹੇ ਗੜ੍ਹ ਬਗਦਾਦ ਨਿਵਾਇਕ ਹੈ, ਮੱਕਾ ਮਦੀਨਾ ਸਭ ਨਿਵਾਇਆ, ਮੇਲਾ ਸਿੱਖ ਜਿਨ ਮੇਲਾ ਸ਼ਿਵਰਾਤ ਦਾ ਮੁਲਤਾਨੇ ਦੀ ਜਰਤ ਜਾਈ। ਸੋ Guru nanak dev ji ਦੇ ਕੋਲ ਸ਼ਬਦ ਦੀਆਂ ਅਕੱਟ ਦਲੀਲਾਂ ਸਨ, ਜਿਨ੍ਹਾਂ ਦੇ ਅੱਗੇ ਕੋਈ ਵੀ ਪਖੰਡੀ ਜਿਹੜਾ ਸੀ ਉਹ ਟਿਕ ਨਹੀਂ ਸੀ ਪਾਉਂਦਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।